ਬਾਬਰ, ਹੁਮਾਯੂੰ, ਸ਼ਾਹਜਹਾਨ, ਜਹਾਂਗੀਰ, ਔਰੰਗਜ਼ੇਬ ਦੇ ਵਾਰਸ ਭਗਵੰਤ ਮਾਨ, ਤੇਰੇ ਜ਼ਕਰੀਏ, ਤੇਰੇ ਅਬਦਾਲੀ, ਤੇਰੇ ਲੱਲੀ ਥਲੀ ਤੁਕੀ ਟਿੱਕੀ ਕੀ ਚਰਬਾਚਰ ਲੈਚਰ ਪੈਚਰ, ਜਿਹੜੀ ਪੰਜਵੇਂ ਨਾਨਕ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆ ਸਿੰਘਾਂ ਨਾਲ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਸ਼ਰਾਰਤਾਂ ਕਰਦਾ ਬਾਜ ਆ ਜਾ। ਇਹ ਗੁਰੂ ਅਰਜਨ ਦੇਵ ਸਾਹਿਬ ਦੀ ਧਰਤੀ ਹੈ। ਸ਼ਹਾਦਤ ਦੇਣ ਤੋਂ ਪਹਿਲਾਂ ਤੱਤੀਆਂ ਤਵੀਆਂ ਤੇ ਚੌਂਕੜਾ ਲਾ ਕੇ ਕੀ ਕਿਹਾ ਸੀ ਹਕੂਮਤ ਨੂੰ? ਲਲਕਾਰ ਕੇ, ਵੰਗਾਰ ਕੇ, ਟਰਕਾਰ ਕੇ, ਦੁਰਕਾਰ ਕੇ ਕਿਹਾ ਸੀ। ਉਹ ਗੱਲ ਅੱਜ ਗੁਰੂ ਅਰਜਨ ਦੇਵ ਸਾਹਿਬ ਦੇ ਪੁੱਤ ਆ ਤੈਨੂੰ ਕਹਿ ਰਹੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜਰਨੈਲ ਦੇ ਸਿਪਾਹੀ ਉਹ ਤੈਨੂੰ ਕਹਿ ਰਹੇ ਨੇ। ਕੀ ਕਿਹਾ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵਾਸਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਤੱਤੀਆਂ ਤਵੀਆਂ ਤੇ ਬੈਠ ਕੇ? ਮਹਾਰਾਜ ਜੀ ਨੇ ਕਿਹਾ ਸੀ, ਮੇਰੀ ਸਤਾ ਕੋ ਦਬਾਨਾ तो मुमकिन है, मेरी सता को दबाना तो मुमकिन है, मगर हयात की ललकार कौन रोकेगा। फसीले आतिश वाहन बहुत बुलंद सही, मगर बदलते वक्त की रफ्तार कौन रोकेगा। और मेरे ख्यालों की प्रवास को रोकने वाले गुरु हरगोबिंद की तलवार कौन रोकेगा। ਉਹ ਮਾਂ ਨੇ ਪੁੱਤ ਨਹੀਂ ਪੈਦਾ ਕੀਤਾ ਜਿਹੜਾ ਗੁਰੂ ਹਰਗੋਬਿੰਦ ਮਹਾਰਾਜ ਦੀ ਮਿਆਨ ਚੋਂ ਨਿਕਲੀ ਤਲਵਾਰ ਦੇ ਸਾਹਮਣੇ ਧੌਣ ਕਰ ਲੇ। ਅਸੀਂ ਕਹਿੰਦੇ ਆ ਭਗਵੰਤ ਮਾਨ, ਔਰ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸੁਪੁੱਤਰ ਸ਼੍ਰੋਮਣੀ ਅਕਾਲੀ ਦਲ ਦੇ ਜਰਨੈਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਪ ਵਫਾਦਾਰ ਸਿਪਾਹੀ ਨੇ, ਆ ਤੇਰੀਆਂ ਤਿੱਕੜਬਾਜ਼ੀਆਂ ਇਹਨਾਂ ਦਾ ਵਾਲ ਵਿੰਗਾ ਨਹੀਂ ਕਰ ਸਕਦੇ। ਕੰਨ ਖੋਲ ਕੇ ਸੁਣ ਲੈ। ਇੱਥੋਂ ਦੀ ਪ੍ਰਸ਼ਾਸਨ, ਵੱਡੀ ਐਸਐਸਪੀ ਭੈਣ ਲੱਗਦੀ ਆ ਸਾਡੀ। ਮੈਂ ਬੇਨਤੀ ਕਰਾਂ, ਸਾਡੀ ਭੈਣ ਤੇ ਕੰਚਨ ਤੇ ਪਰਚਾ ਕੀਤਾ ਇਹ ਤੇ ਉਹ ਸਿੰਘਾਂ ਨਾਲ ਤੁਸੀਂ ਜਾਣ ਜਾਣ ਕੇ ਮੌਤ ਨੂੰ ਮਖੌਲਾਂ ਕਰਨ ਵਾਲੇ ਲੋਕਾਂ ਨਾਲ ਤੁਸੀਂ ਨਿੱਕੀਆਂ ਨਿੱਕੀਆਂ ਤਿੱਕੜਬਾਜ਼ੀਆਂ ਕਰਦੇ ਹੋ। ਬਾਈ ਬਾਈ ਸੌ ਧੀ ਛਡਾਉਣ ਵਾਲੇ ਲੋਕਾਂ ਦੀਆਂ ਧੀਆਂ ਤੇ ਪਰਚੇ ਕਰਦੇ ਹੋ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਨਾਲੇ ਯਾਦ ਰੱਖੋ, ਇਹ ਕੋਈ ਬਾਬਲਾ ਨਹੀਂ, ਇਹ ਬਾਜ਼ ਨੇ ਬਾਜ਼।
ਇਹ ਬਾਜ਼ ਨੇ। ਮੈਂ ਬੇਨਤੀ ਕਰਾਂ ਕਿ ਬੁਲਬੁਲ ਦੇ ਪੰਜਿਆਂ 'ਚ ਕਦੇ ਬਾਜ਼ ਨਹੀਂ ਰਹਿੰਦੇ, ਜ਼ੁਲਮ ਦੀਆਂ ਨੀਹਾਂ ਤੇ ਉਸਰੇ ਹੋਏ ਰਾਜ ਨਹੀਂ ਰਹਿੰਦੇ। ਜਿਸ ਕੌਮ ਨੂੰ, ਆਹ ਕੌਮ ਨੂੰ ਜੇ ਸਿਰ ਝੁਕਾ ਕੇ ਚੱਲਣ ਦੀ ਪੈ ਜੇ ਆਦਤ, ਉਹ ਇਹਨਾਂ ਦੇ ਸਿਰਾਂ ਤੇ ਕਦੇ ਤਾਜ ਨਹੀਂ ਰਹਿੰਦੇ। ਆ ਤਾਜਾਂ ਨੂੰ ਬਰਕਰਾਰ ਰੱਖਣ ਵਾਸਤੇ ਆ ਤੇਰੀਆਂ ਨਿੱਕੀਆਂ ਨਿੱਕੀਆਂ ਸ਼ਰਾਰਤਾਂ ਦਾ ਮੂੰਹ ਤੋੜ ਜਵਾਬ ਦੇਣ ਲਈ ਸਾਰੇ ਬੈਠੇ ਆ। ਹਰਕਤਾਂ ਕਰਨ ਤੋਂ ਤੂੰ ਬਾਜ਼ ਨਾ ਆਇਆ ਤਾਂ ਯਾਦ ਰੱਖ, ਯਾਦ ਰੱਖ ਕੀ ਮੈਂ ਕਹਿਣਾ ਚਾਹੁੰਦਾ ਕਿ ਜਿਹੜੀਆਂ ਆ ਰਾਤ ਦੀ ਨੀਂਦ ਦੇ ਝਪਕਣ ਵਾਂਗ ਤੇਰੇ ਰਾਜ ਦੀਆਂ ਕੰਧਾਂ ਖੁੱਲ ਜਾਣੀਆਂ ਨੇ। ਤੂੰ ਅੱਜ ਤੋਂ ਚੌਦਾਂ ਪੰਦਰਾਂ ਮਹੀਨਿਆਂ ਨੂੰ ਸਾਬਕਾ ਮੁੱਖ ਮੰਤਰੀ ਹੋਣਾ। ਸਾਡੇ ਮਜੀਠੀਆ ਸਾਹਿਬ ਤਾਂ ਸਿਰਹਾਣੇ ਬਾਂਹ ਰੱਖ ਕੇ ਸੌਂਦੇ ਆ, ਉਹ ਤੇਰੇ ਤੋਂ ਰੋਇਆ ਵੀ ਨਹੀਂ ਜਾਣਾ, ਤੇਰੇ ਤੋਂ ਰੋਇਆ ਵੀ ਨਹੀਂ ਜਾਣਾ। ਆਓ, ਥੋੜੀਆਂ ਜਿਹੀਆਂ ਗੱਲਾਂ ਮੇਰਾ ਜੀ ਕਰਦਾ ਸੀ ਹੋਰ ਕਰਨ ਨੂੰ, ਪਰ ਵੱਡੀ ਵੱਡੀ ਲੀਡਰਸ਼ਿਪ ਬੈਠੀ ਆ। ਇੱਕ ਕਹਿਣਾ ਖੰਭ ਜੇ ਖਿਲਾਰਦਾ, ਕਈ ਵਾਰੀ ਖਿੱਚੇ ਵੀ ਜਾਂਦੇ ਨੇ, ਮੈਂ ਔਕਾਤ 'ਚ ਹੀ ਰਵਾਂ। ਸਾਡਾ ਜ਼ਿਲ੍ਹਾ ਬਰਨਾਲਾ, ਸਮੁੱਚਾ ਜ਼ਿਲ੍ਹਾ ਬਰਨਾਲਾ, ਐਡਵੋਕੇਟ ਸਰਦਾਰ ਸਤਨਾਮ ਸਿੰਘ ਜੀ ਰਾਹੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਬਰਨਾਲਾ, ਔਰ ਬੜੇ ਹੀ ਧੜੱਲੇਦਾਰ ਹਲਕਾ ਇੰਚਾਰਜ ਹਲਕਾ ਭਦੌੜ।